ਨਿਊਜ਼ੀਲੈਂਡ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਪੇਰੈਂਟ ਬੂਸਟ ਵਿਜ਼ਟਰ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜਿਸ ਦੇ ਨਾਲ ਨਾਗਰਿਕਾਂ ਤੇ ਨਿਵਾਸੀਆਂ ਦੇ ਮਾਪਿਆਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਇੱਕ ਵਾਰ ਦੇ ਵਿੱਚ ਪੰਜ ਸਾਲ ਤੱਕ ਬਿਤਾਉਣ ਦਾ ਮੌਕਾ ਮਿਲੇਗਾ। ਵੀਜ਼ਾ ਵੈਧਤਾ ਦੀ ਮਿਆਦ ਦੌਰਾਨ ਕਈ ਐਂਟਰੀਆਂ ਦੀ ਆਗਿਆ ਦਿੰਦਾ ਹੈ ਅਤੇ ਇਸ ਨੂੰ ਇੱਕ ਵਾਰ ਵਧਾਇਆ ਜਾ ਸਕਦਾ ਹੈ, ਜਿਸ ਦੇ ਨਾਲ ਕੁੱਲ ਦਸ ਸਾਲਾਂ ਤੱਕ ਠਹਿਰਨ ਦੀ ਆਗਿਆ ਮਿਲੇਗੀ। ਯੋਗਤਾ ਪੂਰੀ ਕਰਨ ਦੇ ਲਈ ਬਿਨੈਕਾਰਾਂ ਨੂੰ ਵੱਖ-ਵੱਖ ਮਾਪਦੰਡਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਅਰਜ਼ੀ ਅਤੇ ਪ੍ਰਵਾਨਗੀ ਦੇ ਸਮੇਂ ਨਿਊਜ਼ੀਲੈਂਡ ਤੋਂ ਬਾਹਰ ਹੋਣਾ, ਕਿਸੇ ਬਾਲਗ ਬੱਚੇ ਦੁਆਰਾ ਸਪਾਂਸਰ ਕੀਤਾ ਜਾਵੇ ਜੋ ਨਿਊਜ਼ੀਲੈਂਡ ਦਾ ਨਾਗਰਿਕ ਜਾਂ ਨਿਵਾਸੀ ਹੋਵੇ। ਸਿਹਤ ਅਤੇ ਚਰਿੱਤਰ ਦੇ ਮਿਆਰਾਂ ਨੂੰ ਪੂਰਾ ਕਰੋ, ਆਮਦਨ ਜਾਂ ਫੰਡਾਂ ਰਾਹੀਂ ਵਿੱਤੀ ਸਵੈ-ਨਿਰਭਰਤਾ ਸਾਬਤ ਕਰੋ ਜਾਂ ਘੱਟੋ-ਘੱਟ ਆਮਦਨ ਸੀਮਾਵਾਂ ਨੂੰ ਪੂਰਾ ਕਰਨ ਵਾਲੇ ਸਪਾਂਸਰਾਂ 'ਤੇ ਭਰੋਸਾ ਕਰੋ। ਆਪਣੇ ਦੇਸ਼ ਦੇ ਨਾਲ ਸੰਬੰਧ ਦਿਖਾਓ ਅਤੇ ਵੀਜ਼ਾ ਦੀਆਂ ਮਿਆਦਾਂ ਪੁੱਗਣ 'ਤੇ ਦੇਸ਼ ਛੱਡਣ ਦਾ ਸੱਚਾ ਇਰਾਦਾ ਰੱਖੋ। ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਬਿਨੈਕਾਰਾਂ ਨੂੰ ਸਿਧਾਂਤਕ ਤੌਰ 'ਤੇ ਪ੍ਰਵਾਨਗੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਬਾਰਾਂ ਮਹੀਨਿਆਂ ਦੇ ਸਵੀਕਾਰਯੋਗ ਸਿਹਤ ਬੀਮੇ ਦਾ ਸਬੂਤ ਦੇਣਾ ਪਵੇਗਾ ਅਤੇ ਵੀਜ਼ੇ ਦੀ ਅਸਥਾਈ ਪ੍ਰਕਿਰਤੀ ਦੀ ਪੁਸ਼ਟੀ ਕਰਨ ਵਾਲੇ ਐਲਾਨਨਾਮੇ 'ਤੇ ਦਸਤਖਤ ਕਰਨੇ ਪੈਣਗੇ।